ਪਿਆਰੇ ਸਾਥੀਓ, ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਅਤੇ ਰੈਗੂਲਰ ਮੁਲਾਜ਼ਮਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਚ ਹੁੱਲੀ ਵਾਲੇ ਚੱਲਦੇ ਸੀ। ਹਾਂ, ਤੁਸੀਂ ਇੱਕ ਅੱਧਾ ਜੇ ਕੋਈ ਕਾਪੀ 'ਚ ਹੈਗਾ ਤਾਂ ਉਹ ਭੇਜ ਦਿਓ ਮੈਨੂੰ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਮੁੱਖ ਮੰਗ ਆ ਕਿ ਪੰਜ ਸਾਲ ਛੇ ਮਹੀਨੇ ਪੇ ਕਮਿਸ਼ਨ ਦੇ ਦਿੱਤਾ ਜਾਵੇ, ਜਿਸ ਸੰਬੰਧੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗਾਂ ਵੀ ਹੋਈਆਂ।
ਠੀਕ ਹੈ, ਤੇ ਮੈਨੂੰ ਉਹ ਰਿੰਗ ਦੇ ਵੀ ਭੇਜੋ। ਹਾਂ, ਤਿੰਨ ਸਾਢੇ ਤਿੰਨ ਭੇਜ ਦਿਓ, ਆਪਾਂ ਹੀ ਸੀਗੇ।
ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਕਿ ਆਉਣ ਵਾਲੇ ਸਮੇਂ ਦੇ ਉਹਨਾਂ ਦੇ ਵਿੱਚ ਪੇ ਕਮਿਸ਼ਨ ਦੇ ਉੱਪਰ ਮੀਟਿੰਗ ਕਰਕੇ ਹੱਲ ਕੀਤਾ ਜਾਊਗਾ।
ਤਿਆਰ ਤਿਉਰ ਇੱਥੇ ਹੀ ਕਰਾਂਗੇ ਆਪਾਂ ਇਹਨੂੰ, ਚੰਗਾ ਹੋਰ ਨਾ ਕਿਤੇ ਲੱਭੀ। ਲਹਿੰਗਾ ਲੂੰਗਾ ਸਾਰਾ ਕੁਛ ਕਰਾ ਦਾਂਗੇ।
ਦੂਜੇ ਪਾਸੇ ਪੁਰਾਣੀ ਪੈਨਸ਼ਨ ਸਕੀਮ ਜੋ ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮ ਆ, ਉਹਨਾਂ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਲਾਗੂ ਕਰਨ ਦੀ ਬਜਾਏ ਐਨ ਪੀ ਐਸ ਸਕੀਮ ਲਾਗੂ ਕੀਤੀ ਗਈ ਸੀ, ਜਿਸ ਤੇ ਮੁਲਾਜ਼ਮਾਂ ਵਿੱਚ ਬਹੁਤ ਗੁੱਸਾ ਹੈ।
ਚੂੜੇ ਚਾੜੇ ਕਦੋਂ ਕਰਨਾ ਵਿਆਹ? ਨਹੀਂ, ਪਹਿਲਾਂ ਦੇਖ ਲਈਏ, ਇਹਨੂੰ ਐਂ ਸਮਝਾਇਆ ਹੋਇਆ ਵੀ ਕੋਈ ਗਲਤ ਭੱਜਣ ਭੁੱਜਣ ਦਾ ਕੰਮ ਨਾ ਕਰੀ।
ਪਰ ਇੱਕ ਪਾਸੇ ਕੇਂਦਰ ਸਰਕਾਰ ਵੱਲੋਂ ਯੂਪੀਐਸ ਸਕੀਮ ਦੇ ਉੱਪਰ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਜਨਵਰੀ ਦੇ ਵਿੱਚ ਕਿ ਜਿਸ ਕਰਮਚਾਰੀ ਦੀ ਜੋ ਸਰਵਿਸ ਆ ਪੱਚੀ ਸਾਲ ਦੀ ਹੋ ਚੁੱਕੀ ਆ ਤੇ ਉਹਨੂੰ ਪੂਰੀ ਪੈਨਸ਼ਨ ਲੱਗੂਗੀ ਯੂਪੀਐਸ ਸਕੀਮ ਦੇ ਮੁਤਾਬਕ।
ਕਿੱਥੋਂ ਦਾ ਮੁੰਡਾ? ਅੱਛਾ, ਤੁਹਾਡੀ ਬਰਾਦਰੀ ਦਾ ਹੀ ਹੈ? ਅੱਛਾ, ਘਰਦਿਆਂ ਨੂੰ ਪਤਾ ਇਹਦੇ ਡੈਡੀ ਨੂੰ? ਨਹੀਂ, ਘਰੇ ਡੈਡੀ ਨੂੰ ਪਤਾ, ਇਹਦੇ ਪਾਪਾ ਨੂੰ ਤੇ ਬਾਕੀ ਭਰਾ ਭਰੂ ਕੋਈ
ਜੇਕਰ ਕਰਮਚਾਰੀ ਦੀ ਸਰਵਿਸ ਘੱਟ ਆ ਜਾਂ ਉਹਨੇ ਕੋਈ ਫੰਡ ਕਢਵਾਇਆ ਹੋਇਆ ਤਾਂ ਉਹਨੂੰ ਪੈਨਸ਼ਨ ਘੱਟ ਲੱਗੂਗੀ।
ਉਹਨੂੰ ਪਤਾ? ਸਾਰਿਆਂ ਨੂੰ ਪਤਾ, ਕੁਛ ਨੀ ਕਹਿੰਦੇ, ਫਿਰ ਤਾਂ ਸਹੀ ਹੈ।
ਪਰ ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਮੁਲਾਜ਼ਮ ਵੱਲੋਂ ਕੇਂਦਰ ਸਰਕਾਰ ਵੱਲੋਂ ਕੀਤਾ ਗਿਆ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜੀਆਂ ਗਈਆਂ ਤੇ ਮੋਦੀ ਸਰਕਾਰ ਦੀ ਮੁਰਦਾਬਾਦ ਕੀਤੀ ਗਈ।
ਸੋਹਣਾ ਮੁੰਡਾ ਉਹ, ਵਧੀਆ।
ਦੂਜੇ ਪਾਸੇ ਪੰਜਾਬ ਸਰਕਾਰ ਦੇ ਮੁਲਾਜ਼ਮ ਲਗਾਤਾਰ ਮੰਗ ਕਰਦੇ ਹਨ ਕਿ ਜੋ ਕੰਪਿਊਟਰ ਅਧਿਆਪਕ ਆ ਉਹਨਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇ ਅਤੇ ਛੇਵਾਂ ਪੇ ਉਹਨਾਂ ਉੱਪਰ ਲਾਗੂ ਕੀਤਾ ਜਾਵੇ, ਜਿਸ ਨੂੰ ਲੈ ਕੇ ਕੰਪਿਊਟਰ ਅਧਿਆਪਕਾਂ ਵੱਲੋਂ ਕੇਂਦਰ ਸਰਕਾਰ ਦੇ ਵਿਰੁੱਧ ਦਿੱਲੀ ਵਿੱਚ ਜਾ ਕੇ ਰੈਲੀ ਵੀ ਕੀਤੀ ਗਈ ਸੀ ਤੇ ਮੋਦੀ ਸਰਕਾਰ ਦੀ ਮੁਰਦਾਬਾਦ ਕੀਤੀ ਗਈ।
ਚਲੋ ਵਧੀਆ ਬਸ, ਆਹੀ ਚਾਹੀਦਾ ਹੁੰਦਾ। ਵਿਆਹ ਤਾਂ ਦੇਖ ਆਪਾਂ ਵੀ ਕਰਨਾ ਹੀ ਆ, ਆਪਾਂ ਵੀ ਵਿਆਹ ਹੀ ਕਰਨਾ ਦੇਖ। ਤੇ ਜਵਾਕ ਜੇ ਆਪਦੀ ਮਰਜ਼ੀ ਨਾਲ ਕਰਾਉਂਦਾ, ਘਰ ਦੀ ਰਜਾਮੰਦੀ ਨਾਲ, ਉਸ ਹਿਸਾਬ ਨਾਲ ਬੱਚਾ ਖੁਸ਼ ਵੱਧ ਰਹਿੰਦਾ।
ਪਰ ਇੱਕ ਪਾਸੇ ਕੰਪਿਊਟਰ ਅਧਿਆਪਕਾਂ ਦੇ ਆਗੂ ਜੌਨੀ ਸਿੰਘ ਨੇ ਕਿਹਾ ਕਿ ਛੇਵੇਂ ਪੇ ਲਾਗੂ ਕਰਨ ਸੰਬੰਧੀ ਜਾਂ ਸਿੱਖਿਆ ਵਿਭਾਗ ਦੀ ਮਰਜ ਕਰਨ ਸੰਬੰਧੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਕਈ ਮੀਟਿੰਗਾਂ ਹੋਈਆਂ, ਪਰ ਮੀਟਿੰਗਾਂ ਦਾ ਵੀ ਕੋਈ ਹੱਲ ਨਹੀਂ ਕੀਤਾ ਗਿਆ, ਜਿਸ ਕਰਕੇ ਅਸੀਂ ਪੰਜਾਬ ਸਰਕਾਰ ਦੀ ਮੁਰਦਾਬਾਦ ਕਰਦੇ ਹਾਂ ਤੇ ਕੇਂਦਰ ਸਰਕਾਰ ਦੀ ਮੁਰਦਾਬਾਦ ਕਰਦੇ ਹਾਂ।
ਕਿਉਂਕਿ ਜੇ ਘਰ ਦੇ ਕਿਸੇ ਧੱਕੇ ਨਾਲ ਕਿਸੇ ਨਾਲ ਕਰਦੇ, ਮੁੜ ਕੇ ਨਸ਼ੇੜੀ ਨਿਕਲ ਜੇ ਜਵਾਕ, ਫਿਰ ਸਾਰੀ ਉਮਰ ਦਾ ਲਾਂਭਾ ਰਹਿੰਦਾ ਮਾਂ ਪਿਓ ਨੂੰ। ਜਿੱਦਾਂ ਆਪਾਂ ਦੇਖਦੇ ਹੀ ਆ ਹੁਣ, ਅਸੀਂ ਤਾਂ ਆਪ ਨਹੀਂ ਇਹ ਚੀਜ਼ ਨੂੰ ਗਲਤ ਸਮਝਦੇ।
ਦੂਜੇ ਪਾਸੇ ਪੰਜਾਬ ਸਰਕਾਰ ਦੇ ਜੋ ਮੁਲਾਜ਼ਮ ਆ, ਜੋ ਰਿਟਾਇਰਡ ਹੋਏ ਸਾਥੀ, ਉਹ ਮੰਗ ਕਰਦੇ ਆ ਕਿ ਸਾਨੂੰ ਫੈਕਟਰ ਦੋ ਬਟਾ ਉਣਾਹਠ ਸੰਬੰਧੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਜਾਂ ਮੁੱਖ ਮੰਤਰੀ ਭਗਵੰਤ ਨਾਲ ਮੀਟਿੰਗਾਂ ਹੋਈਆਂ ਜੀ।
ਲੈ ਦੇਖ ਡਿਜ਼ਾਈਨ ਆ ਵੀ ਸੋਹਣਾ,
ਫੈਕਟਰ ਦੋ ਬਟਾ ਉਣਾਹਠ ਸਰਕਾਰ ਮੰਨੀ ਸੀ ਪਰ ਲਾਗੂ ਨਹੀਂ ਕੀਤਾ ਗਿਆ।
ਆ ਵੀ ਸੋਹਣਾ ਆ ਨਹੀਂ, ਆ ਆਹ ਵੱਧ ਸੋਹਣੇ ਆ, ਆ ਫਲਫੀ ਜੀ ਹੈ ਨਾ।
ਇਸ ਤਰ੍ਹਾਂ ਹੀ ਪੰਜ ਸਾਲ ਛੇ ਮਹੀਨੇ ਦੇ ਏਰੀਏ ਦੀ ਵੀ ਗੱਲ ਵੀ ਕੀਤੀ ਗਈ। ਜੋ ਰਿਟਾਇਰਮੈਂਟ ਸਾਥੀਆਂ ਦੀ ਉਮਰ ਲਗਭਗ ਪਝੱਤਰ ਸਾਲ ਬਹੁਤ ਰਿਟਾਇਰਮੈਂਟ ਸਾਥੀ ਹੋ ਚੁੱਕੀ ਆ।
ਉਹ ਤਾਂ ਕਰ ਲਾਂਗੇ ਆਪਾਂ। ਪਤਲਾ ਮੁੰਡਾ
ਇਹ ਨਾ ਹੋਵੇ ਕਿ ਉਹ ਏਰੀਆ ਲੈਣ ਤੋਂ ਬਿਨਾਂ ਹੀ ਰੱਬ ਨੂੰ ਪਿਆਰੇ ਹੋ ਜਾਣ ਤੇ ਸਾਨੂੰ ਪੰਜ ਸਾਲ ਛੇ ਮਹੀਨੇ ਏਰੀਆ ਦਿੱਤਾ ਜਾਵੇ ਅਤੇ ਫੈਕਟਰ ਦੋ ਬਟਾ ਉਣਾਹਠ ਦਾ ਲਾਗੂ ਕਰਕੇ ਉਸ ਦਾ ਵੀ ਏਰੀਆ ਦਿੱਤਾ ਜਾਵੇ।
ਮੇਰੇ ਘਰ ਵਾਲੇ ਵਰਗਾ ਹੈਗਾ? ਪਤਲਾ, ਬਸ ਫਿਰ ਨੋਰਮਲ ਜਿਹਾ ਸਾਈਜ਼ ਮੰਗਾ ਲਾਂਗੇ।
ਇਹ ਮੁੱਖ ਮੰਗਾਂ ਹਨ ਜੀ। ਅਸੀਂ ਇਹ ਮੰਗ ਕਰਦੇ ਹਾਂ ਪੀ ਐਸ ਪੀ ਸੀ ਐਲ ਮੈਨੇਜਮੈਂਟ ਤੋਂ ਵੀ ਪੀ ਐਸ ਪੀ ਸੀ ਐਲ ਵਿੱਚ ਖਾਲੀ ਪਈਆਂ ਅਸਾਮੀਆਂ ਜਲਦੀ ਭਰੀਆਂ ਜਾਣ ਤੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਖਾਲੀ ਪਈਆਂ ਅਸਾਮੀਆਂ ਜਲਦੀ ਭਰੀਆਂ ਜਾਣ ਅਤੇ ਜੋ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਵੇ।
ਆਹ ਸੀ, ਆਹ ਸੀ, ਆਹ ਸੀ, ਆਹ ਸੀ, ਆਹ ਸੀਗਾ ਡਿਜ਼ਾਈਨ। ਆਹ ਸੋਹਣਾ ਹੈ ਨਾ, ਆਹ ਸਿਲੈਕਟ ਕਰ ਦਿੰਦੇ
ਜਿਸ ਤਰ੍ਹਾਂ ਜੋ ਟੀਚਰ ਰੈਗੂਲਰ ਕੀਤੇ ਗਏ ਹਨ, ਪਰ ਉਹਨਾਂ ਦੀ ਤਨਖਾਹ ਗਿਆਰਾਂ ਹਜ਼ਾਰ ਤੋਂ ਵਧਾ ਕੇ ਤੇਈ ਹਜ਼ਾਰ ਕੀਤੀ ਗਈ ਆ ਜਾਂ ਛੇ ਹਜ਼ਾਰ ਤੋਂ ਵਧਾ ਕੇ ਅਠਾਰਾਂ ਹਜ਼ਾਰ ਕੀਤੀ ਗਈ ਆ, ਉਹਨਾਂ ਟੀਚਰਾਂ ਨੂੰ ਬੇਸਿਕ ਪੇ ਅਤੇ ਏ ਡੀ ਏ ਦੇ ਕੇ ਪੁਰਾਣੇ ਮੁਲਾਜ਼ਮਾਂ ਵਾਂਗੂ ਉਹਨਾਂ ਉੱਪਰ ਵੀ ਪੈਨਸ਼ਨ ਲਾਗੂ ਕੀਤੀ ਜਾਵੇ ਤੇ ਬੇਸਿਕ ਪੇ, ਏ ਡੀ ਏ ਤੇ ਹੋਰ ਭੱਤੇ ਲਾਗੂ ਕੀਤੇ ਜਾਣ।
ਡਿਜ਼ਾਈਨ ਸੋਹਣਾ ਮੁੰਡਾ ਕੁੰਡਾ ਡਿਜ਼ਾਈਨ।
ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।